ਪਾਣੀ ਜਿਹੜਾ ਪੀਣਾ ਹੈ, ਸਭ ਤੋਂ ਪਹਿਲਾਂ ਜਾਂ ਉਬਾਲ ਕੇ ਪੀਓ ਤੇ ਜਾਂ ਆਰਓ ਵਾਲਾ ਪਾਣੀ ਪੀਓ, ਔਰ ਕੋਈ ਪਾਣੀ ਪੀਣਾ ਹੀ ਨਹੀਂ ਹੈ, ਠੀਕ ਹੈ? ਮੇਨ ਚੀਜ਼ ਸਭ ਤੋਂ ਪਹਿਲਾਂ ਗੱਲ ਹੈ। ਹੋ ਸਕੇ ਜਿਨ੍ਹਾਂ ਦੇ ਘਰ ਆਲ ਆਊਟ ਹੈਗੀ, ਆਲ ਆਊਟ ਯੂਜ਼ ਕਰਨ। ਨਹੀਂ ਆਲ ਆਊਟ ਹੈਗੀ ਤੇ ਮੋਸਕੀਟੋ ਰਿਪੈਲੈਂਟ ਓਡੋਮੋਸ ਹੁੰਦੀ ਹੈ, ਉਹ ਯੂਜ਼ ਕਰਨ। ਜੇ ਉਹ ਯੂਜ਼ ਕਰਨਗੇ ਤਾਂ ਉਹਨਾਂ ਨੂੰ ਅਹ, ਇਹ ਸਾਰੀ ਬਿਮਾਰੀ, ਮਲੇਰੀਆ, ਡੈਂਗੂ, ਜੈਪਨੀਜ਼ ਐਨਸੈਫਲਾਈਟਿਸ, ਚਿਕਨਗੁਨੀਆ ਤੋਂ ਬਚਾਅ ਕੀਤਾ ਜਾ ਸਕਦਾ ਹੈ। ਪੰਜ ਛੇ ਸੌ ਪੇਸ਼ੈਂਟ ਵੇਖ ਚੁੱਕੇ ਹਾਂ ਤੇ ਉਹ ਅ, ਲਗਭਗ ਹੁਣ ਆਪਾਂ ਚਾਹ ਰਹੇ ਹਾਂ ਕਿ ਜਿੰਨੇ ਪੇਸ਼ੈਂਟ ਜ਼ਿਆਦਾ ਹੋਰ ਕਿਤੇ ਆਊਟਰੀਚ ਕਰਨਾ ਚਾਹੇਗਾ ਤਾਂ ਆਪਾਂ ਉਹ ਵੀ ਕਰਨ ਨੂੰ ਰੈਡੀ ਹਾਂ। ਭਾਵੇਂ ਸਕਿਨ ਦੀ ਇਨਫੈਕਸ਼ਨ ਹੈ, ਭਾਵੇਂ ਪੇਟ ਦੀ ਦਰਦ ਹੈ ਜਾਂ ਕੁਝ ਵੀ ਸਿਰ ਦਰਦ ਹੈ ਜਾਂ ਹਾਈਪਰਟੈਂਸ਼ਨ ਹੈ ਜਾਂ ਡਾਇਬਟੀਜ਼ ਹੈ, ਕੁਝ ਵੀ ਹੈ, ਉਹ ਸਾਰਾ ਟ੍ਰੀਟਮੈਂਟ ਆਪਾਂ ਉੱਥੋਂ ਟੈਲੀਮੈਡੀਸਿਨ ਰਾਹੀਂ ਕਰ ਦੇਣਾ।
ਪੰਜਾਬ ਸੂਬਾ ਹੜ੍ਹਾਂ ਦੀ ਮਾਰ ਹੇਠ ਹੈ ਔਰ ਜ਼ਿਲ੍ਹੇ ਗੁਰਦਾਸਪੁਰ ਅੰਦਰ ਹੜ੍ਹਾਂ ਨੇ ਬਹੁਤ ਜ਼ਿਆਦਾ ਜੋ ਹੈ ਉਹ ਮਾਰ ਮਾਰੀ ਹੈ। ਬਹੁਤ ਵਸੋਂ ਜਿਹੜੀ ਹੈ ਉਹ ਹੜ੍ਹਾਂ ਦੀ ਮਾਰ ਹੇਠ ਆਈ ਆ। ਤਕਰੀਬਨ ਤਿੰਨ ਸੌ ਤੋਂ ਉੱਤੇ ਪਿੰਡ ਨੇ ਗੁਰਦਾਸਪੁਰ ਜ਼ਿਲ੍ਹੇ ਦੇ ਜਿਹੜੇ ਹੜ੍ਹਾਂ ਦੀ ਮਾਰ ਹੇਠ ਰਹੇ ਨੇ। ਔਰ ਹੁਣ ਜਿਹੜੀ ਹੈ ਸਭ ਤੋਂ ਵੱਡੀ ਜ਼ਰੂਰਤ ਇਹ ਬਣ ਜਾਂਦੀ ਹੈ ਕਿ ਜਿਵੇਂ ਜਿਵੇਂ ਪਾਣੀ ਘਟਣਾ ਸ਼ੁਰੂ ਹੋਇਆ ਹੈ ਔਰ ਲੋਕ ਆਪਣੇ ਆਪ ਨੂੰ ਕਿਸ ਤਰ੍ਹਾਂ ਸੁਰੱਖਿਅਤ ਰੱਖਣ, ਕਿਸ ਤਰ੍ਹਾਂ ਬਚਾ ਕੇ ਰੱਖਣ, ਕਿਉਂਕਿ ਬਿਮਾਰੀ ਨਾ ਕੋਈ ਫੈਲੇ, ਜਾਂ ਕਿਵੇਂ ਆਪਣੇ ਆਪ ਨੂੰ ਇਸ ਬਿਮਾਰੀਆਂ ਤੋਂ ਬਚਾ ਕੇ ਰੱਖਣ। ਤਾਂ ਵਿਸ਼ੇਸ਼ ਤੌਰ ਦੇ ਉੱਤੇ ਅੱਜ ਏਮਸ ਦੀ ਜਿਹੜੀ ਇਹ ਟੀਮ ਹੈ ਉਹ ਵੀ ਇੱਥੇ ਪਹੁੰਚੀ ਹੋਈ ਹੈ ਝਬਕਰੇ ਸਕੂਲ ਗਰਾਊਂਡ ਦੇ ਵਿੱਚ। ਡਾਕਟਰ ਸਾਹਿਬ ਇੱਥੇ ਮੌਜੂਦ ਨੇ, ਸੀਨੀਅਰ ਡਾਕਟਰ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਡਾਕਟਰ ਸਾਹਿਬ, ਕਿੰਨੇ ਮੈਂਬਰਸ ਦੀ ਤੁਹਾਡੀ ਟੀਮ ਜਿਹੜੀ ਹੈ ਇੱਥੇ ਆਈ?
ਉਹ ਸਾਡੀ ਟੋਟਲ ਬਾਈ ਮੈਂਬਰਾਂ ਦੀ ਟੀਮ ਹੈ। ਉਹਦੇ ਵਿੱਚ ਮੈਡੀਸਿਨ ਦੇ, ਸਰਜਰੀ ਦੇ, ਰੇਡੀਓ ਡਾਇਗਨੋਸਿਸ ਦੇ, ਸਾਈਕੈਟਰੀ ਦੇ, ਲੈਬ ਮੈਡੀਸਿਨ ਦੇ, ਪੀਡੀਆਟ੍ਰਿਕਸ ਦੇ, ਹਰ ਤਰ੍ਹਾਂ ਦੀ ਇੱਕ ਤਰ੍ਹਾਂ ਦੀ ਤੁਸੀਂ ਵੇਖੋ ਵੇਖ ਰਹੇ ਹੋਗੇ, ਪੂਰਾ ਓਪੀਡੀ ਆਪਾਂ ਸੈਟਅਪ ਤਿਆਰ ਕਰਤਾ ਹੈ। ਆਪਾਂ ਹਰ ਤਰ੍ਹਾਂ ਦੇ ਮਰੀਜ਼ ਦੇਖ ਰਹੇ ਹਾਂ। ਆਪਾਂ ਪਿਛਲੇ ਦੋ ਦਿਨ ਹੋ ਗਏ ਆ, ਤਿੰਨ ਦਿਨ ਹੋ ਗਏ ਪੂਰੇ ਦਿੱਲੀ ਤੋਂ ਆਏ ਹੋਏ। ਸਭ ਤੋਂ ਪਹਿਲਾਂ ਆਪਾਂ ਗਏ ਅ, ਅਜਨਾਲਾ ਗਏ, ਉੱਥੇ ਤੱਕ ਗਏ ਜਿੱਥੇ ਬਿਲਕੁਲ ਕੋਈ ਪਹੁੰਚਿਆ ਨਹੀਂ ਸੀ। ਫਿਰ ਸਿੱਧੋ ਕਲਾਂ ਉੱਥੇ ਅਹ, ਪਿੰਡ ਕਰਕੇ ਆ, ਉਹ ਬਿਲਕੁਲ ਬਾਰਡਰ ਏਰੀਆ ਤੇ ਆ, ਉੱਥੇ ਗਏ। ਫਿਰ ਉਸ ਤੋਂ ਪਹਿਲਾਂ ਅਜਨਾਲਾ ਸਿਵਲ ਹਸਪਤਾਲ ਜਦੋਂ ਗਏ, ਤੁਸੀਂ ਭਗਵੰਤ ਮਾਨ ਜੀ ਦਾ ਵੀ ਵੇਖਿਆ ਹੋਏਗਾ, ਉਥੋਂ ਸਪੈਸ਼ਲ ਉਹਨਾਂ ਨੇ, ਬੀ ਐਸ ਸਿੱਧੂ ਜੀ ਨੇ ਤੇ ਅ, ਜਿਹੜੇ ਸਾਡੇ ਹੈਲਥ ਮਿਨਿਸਟਰ ਨੇ, ਉਹਨਾਂ ਨੇ ਸਿਵਲ ਸਰਜਨ ਨੂੰ ਬੋਲਾ ਧਵਨ ਸਾਹਿਬ ਨੂੰ ਕਿ ਇੱਕ ਏਮ ਨਿਊ ਦਿੱਲੀ ਦੀ ਟੀਮ ਆਈ ਹੋਈ ਹੈ, ਉਹ ਸਾਡਾ ਇੱਕ ਬੱਚਾ ਵੇਖਿਆ ਜਾਵੇ ਜ਼ਰੂਰ। ਆਪਾਂ ਸਪੈਸ਼ਲ ਅਜਨਾਲੇ ਸਿਵਲ ਹਸਪਤਾਲ ਜਾ ਕੇ ਬੱਚਾ ਦੇਖਿਆ ਜਾ ਕੇ, steroid resistant nephrotic syndrome patient ਸੀ, ਫੋਕਲ ਸੈਗਮੈਂਟਲ ਗਲੋਮੈਰੂਲੋਨੇਫ੍ਰਾਈਟਿਸ ਉਹਨੂੰ ਹੋਇਆ ਹੋਇਆ ਸੀ।
ਇਹ ਫਲੱਡ ਫਲੱਡ ਕਰਕੇ ਇਨਫੈਕਟਡ?
ਨਹੀਂ ਨਹੀਂ, ਉਹ ਪੁਰਾਣਾ ਉਹਨੂੰ ਪ੍ਰੋਬਲਮ ਚੱਲ ਰਹੀ ਆ ਰਹੀ ਸੀ, ਉਹ ਹੁਣ ਥੋੜਾ ਐਗਰਾਵੇਟ ਹੋ ਗਿਆ ਸੀ ਕਿਉਂਕਿ ਉਹ ਦਵਾਈ ਨਹੀਂ ਖਾ ਰਹੀ ਸੀ। ਪੀਜੀਆਈ ਤੋਂ ਦਵਾਈ ਚੱਲਦੀ ਪਈ ਸੀ ਉਹਨਾਂ ਦੀ ਨੈਫਰੋਲੋਜੀ ਤੋਂ, ਪਰ ਉਹਨਾਂ ਨੇ ਕੀਤਾ ਨਹੀਂ। ਆਪਾਂ ਡਾਕਟਰ ਅਮਿਤਾ ਦੇ ਨਾਲ ਮਿਲ ਕੇ ਸਾਰਾ, ਕਿਉਂਕਿ ਪੀਡੀਆਟ੍ਰੀਸ਼ੀਅਨ ਸਾਡੇ ਕੋਲ ਨਾਲ ਮੌਜੂਦ ਸੀ, ਆਪਾਂ ਨੂੰ ਉਸੇ ਵੇਲੇ ਵੇਖਿਆ, ਉਹਨੂੰ ਲੋਕਲ ਐਗਜ਼ਾਮਿਨ ਕੀਤਾ, ਪੂਰਾ ਹਿਸਟਰੀ ਲੈ ਕੇ ਉਹਨੂੰ ਜੋ ਟੈਂਪਰੇਰੀ ਟ੍ਰੀਟਮੈਂਟ ਦੇਣੀ ਸੀ ਦੇ ਕੇ ਆਪਾਂ ਸਿੱਧਾ ਅ, ਗੁਰੂ ਨਾਨਕ ਦੇਵ ਹਸਪਤਾਲ ਭੇਜਿਆ। ਕਿ
ਬਿਲਕੁਲ, ਇਹ ਸਰਵਿਸ ਤੁਸੀਂ ਦੇ ਰਹੇ। ਡਾਕਟਰ ਸਾਹਿਬ, ਲੋਕ ਕਿਸ ਤਰ੍ਹਾਂ ਆਪਣੇ ਆਪ ਨੂੰ ਬਚਣ ਹੁਣ ਇਹ ਬਿਮਾਰੀਆਂ ਦੇ, ਕਿਉਂਕਿ ਦੇਖੋ ਕਿਉਂ ਹੁਣ ਪਾਣੀ ਘਟਣਾ ਸ਼ੁਰੂ ਹੋਇਆ ਹੈ, ਕਈ ਤਰ੍ਹਾਂ ਦੀ ਬਿਮਾਰੀਆਂ ਫੈਲਣ ਦਾ ਡਰ ਹੈ, ਡੇਂਗੂ ਦਾ ਫੈ- ਡਰ ਹੈ, ਮਲੇਰੀਆ ਦਾ ਡਰ ਹੈ, ਲੋਕ ਆਪਣੇ ਆਪ ਨੂੰ ਕਿਸ ਤਰ੍ਹਾਂ ਸੁਰੱਖਿਅਤ ਰੱਖਣ?
ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਿ ਪਾਣੀ ਜਿਹੜਾ ਪੀਣਾ ਹੈ, ਸਭ ਤੋਂ ਪਹਿਲਾਂ ਜਾਂ ਉਬਾਲ ਕੇ ਪੀਓ ਤੇ ਜਾਂ ਆਰਓ ਵਾਲਾ ਪਾਣੀ ਪੀਓ, ਔਰ ਕੋਈ ਪਾਣੀ ਪੀਣਾ ਹੀ ਨਹੀਂ ਹੈ, ਠੀਕ ਹੈ? ਮੇਨ ਚੀਜ਼ ਸਭ ਤੋਂ ਪਹਿਲਾਂ ਗੱਲ ਹੈ। ਦੂਸਰੀ ਗੱਲ ਕਿ ਸਭ ਤੋਂ ਜ਼ਿਆਦਾ ਹੁਣ ਇਸ ਟਾਈਮ ਪਾਣੀ ਜਦੋਂ ਇਕੱਠਾ ਹੋ ਜਾਂਦਾ ਹੈ, ਮਲੇਰੀਆ, ਡੈਂਗੂ, ਜੈਪਨੀਜ਼ ਇਨਸੈਫਲਾਈਟਿਸ ਤੇ ਚਿਕਨਗੁਨੀਆ, ਇਹ ਚਾਰ ਤਰ੍ਹਾਂ ਦੇ ਫੀਵਰ ਹੁੰਦੇ ਨੇ ਜਿਹੜੇ ਸਭ ਤੋਂ ਜ਼ਿਆਦਾ ਕਾਮਨ ਹੁੰਦੇ ਨੇ।
ਹੋ ਸਕੇ ਜਿਨ੍ਹਾਂ ਦੇ ਘਰ ਆਲ ਆਊਟ ਹੈਗੀ, ਆਲ ਆਊਟ ਯੂਜ਼ ਕਰਨ, ਨਹੀਂ ਆਲ ਆਊਟ ਹੈਗੀ ਤੇ ਮੋਸਕੀਟੋ ਰਿਪੈਲੈਂਟ ਓਡੋਮੋਸ ਹੁੰਦੀ ਹੈ, ਉਹ ਯੂਜ਼ ਕਰਨ। ਜੇ ਉਹ ਯੂਜ਼ ਕਰਨਗੇ ਤਾਂ ਉਹਨਾਂ ਨੂੰ ਅਹ, ਇਹ ਸਾਰੀ ਬਿਮਾਰੀ ਮਲੇਰੀਆ, ਡੈਂਗੂ, ਜੈਪਨੀਜ਼ ਐਨਸੈਫਲਾਈਟਿਸ, ਚਿਕਨਗੁਨੀਆ ਤੋਂ ਬਚਾਅ ਕੀਤਾ ਜਾ ਸਕਦਾ ਹੈ। ਦੂਸਰਾ, ਜਿੱਥੇ ਵੀ ਪਾਣੀ ਖ- ਹੈਗਾ ਖੜਾ ਹੋਇਆ, ਉਹਨੂੰ ਉਥੋਂ ਸਫਾਈ ਕੀਤੀ ਜਾਵੇ ਕਿ ਉਹ ਤੋਂ ਪਾਣੀ ਖੜਾ ਨਹੀਂ ਹੋਣ ਦੇਣਾ। ਦੂਸਰੀ, ਬਲਦ ਜਿਹੜੇ ਜਿਹੜੇ ਸਾਡੇ ਬਲਦ ਨੇ, ਉਹਨਾਂ ਤੋਂ ਇਨਫੈਕਸ਼ਨ ਵੀ ਸਾਨੂੰ ਆ ਸਕਦੀ ਹੈ ਕਿ ਉਹਨਾਂ ਦੀ ਇਨਫੈਕਸ਼ਨ ਨਾ ਹੋਵੇ, ਉਹ ਵੀ ਵੇਖਣਾ ਹੈ, ਕਿਉਂਕਿ ਉਹ ਮੱਛਰ ਉਹਨਾਂ ਨੂੰ ਡੰਗ ਵੱਜੇਗਾ ਤਾਂ ਫਿਰ ਉਹ ਸਾਨੂੰ ਆਏਗਾ ਤੇ ਹੋਰ ਪ੍ਰੋਬਲਮ ਕ੍ਰੀਏਟ ਕੀਤੀ ਜਾਏਗੀ। ਤੇ ਇਹ ਚੀਜ਼ਾਂ ਸਾਰੀਆਂ ਤੁਹਾਨੂੰ ਵੇਖਣਾ ਪਏਗਾ ਕਿ ਹਰ ਚੀਜ਼, ਅਗਰ ਗਲਾ ਵੀ ਹੈ, ਕੋਸਾ ਹੋ ਸਕੇ ਕੋਸਾ ਪਾਣੀ ਕਰਕੇ, ਅਗਰ ਗਲਾ ਖਰਾਬ ਹੋ ਰਿਹਾ, ਕੋਸਾ ਪਾਣੀ ਕਰਕੇ ਗਰਾਰੇ ਕਰ ਸਕਦੇ ਹੋ ਤੁਸੀਂ। ਪੇਟ ਖਰਾਬ ਹੈ, ਪੇਟ ਖਰਾਬ ਹੈ ਤਾਂ ਉਸ ਵੇਲੇ ਐਂਟੀਬਾਇਓਟਿਕ ਲੈ ਲੈਣੇ ਆ। ਉਸ ਤੋਂ ਬਗੈਰ ਅ, ਆਪਾਂ ਕੰਮ ਇੱਕ ਜਲਦੀ ਜਲਦੀ ਡਾਕਟਰ ਨੂੰ ਵਿਖਾ ਕੇ ਆਪਣਾ ਇਲਾਜ ਕਰਾਉਣਾ ਸਟਾਰਟ ਕਰਨਾ।
ਬਿਲਕੁਲ, ਅੱਜ ਤੁਸੀਂ ਝਬਕਰੇ ਪਿੰਡ ਚੋਂ ਡਾਕਟਰ ਸਾਹਿਬ, ਇਹ ਕਿੰਨੇ ਦਿਨ ਹਾਲੇ ਹੋਰ ਤੁਸੀਂ ਇੱਥੇ ਆਪਣੀਆਂ ਜਿਹੜੀਆਂ ਸਰਵਿਸਿਜ਼ ਦਿਓਗੇ?
ਦੇਖੋ, ਅੱਜ ਤੇ ਆਪਾਂ ਚੱਪੇ ਆਏ ਹੋਏ ਆ, ਕਿਉਂਕਿ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ, ਪਹਿਲਾਂ ਅਜਨਾਲਾ, ਰਮਦਾਸ ਗਏ ਸੀ, ਅੱਜ ਅ, ਅੱਜ ਗੁਰਦਾਸਪੁਰ ਸੇਵਾ ਲਾਈ ਹੋਈ ਹੈ। ਤੇ ਹੁਣ ਉਹ ਜਿਸ ਤਰ੍ਹਾਂ ਅਗਰ ਅਗਰ ਇੱਧਰ ਆਪਾਂ ਘੱਟੋ ਘੱਟ ਪੰਜ ਛੇ ਸੌ ਪੇਸ਼ੈਂਟ ਵੇਖ ਚੁੱਕੇ ਹਾਂ, ਤੇ ਉਹ ਅ, ਲਗਭਗ ਹੁਣ ਆਪਾਂ ਚਾਹ ਰਹੇ ਹਾਂ ਕਿ ਜਿੰਨੇ ਪੇਸ਼ੈਂਟ ਜ਼ਿਆਦਾ ਹੋਰ ਕਿਤੇ ਆਊਟਰੀਚ ਕਰਨਾ ਚਾਹੇ ਤਾਂ ਆਪਾਂ ਉਹ ਵੀ ਕਰਨ ਨੂੰ ਰੈਡੀ ਹਾਂ। ਆਪਾਂ ਨੂੰ ਚ- ਚਾਹੁੰਦੇ ਕਿ ਜਿੰਨਾ ਜ਼ਿਆਦਾ ਵੱਧ ਤੋਂ ਵੱਧ ਹੈਲਪ ਹੋ ਜਾਏ, ਉਹਨਾਂ ਬੈਟਰ ਹੈ। ਔਰ ਚੈਨਲ ਦੇ ਮਾਧਿਅਮ ਤੋਂ ਦੱਸਣਾ ਚਾਹਾਂਗਾ, ਬੜੀ ਇੰਪੋਰਟੈਂਟ ਖਬਰ, ਟੈਲੀ ਮੈਡੀਸਿਨ ਦੇ ਰਾਹੀਂ ਚੌਵੀ ਬਾਈ ਸੱਤ ਜ਼ੀਰੋ ਇੱਕ ਇੱਕ ਅੱਜ ਤੋਂ ਹੈਲਪਲਾਈਨ ਸਟਾਰਟ ਹੋ ਰਹੀ ਹੈ ਏਮਜ਼ ਨਿਊ ਦਿੱਲੀ ਤੋਂ। ਆਪਾਂ ਸਰਕੂਲੇਟ ਕਰ ਦਾਂਗੇ ਸਾਰੇ ਪਾਸੇ ਪੂਰੇ ਪੰਜਾਬ 'ਚ। ਪੂਰੇ ਏਮਜ਼ ਬੈਠ ਕੇ ਉੱਥੇ ਆਪਣਾ ਕਹਿੰਦੇ ਨੇ ਰੋਸਟਰ ਬਣ ਗਿਆ ਸਾਰੇ ਡਾਕਟਰਾਂ ਦਾ ਜਿਨ੍ਹਾਂ ਨੇ ਸਰਵਿਸਿਜ਼ ਦੇਣੀ ਹੈ। ਤੋ ਉਹ ਚੀਜ਼ ਸਭ ਤੋਂ ਇੰਪੋਰਟੈਂਟ ਹੋਏਗੀ, ਭਾਵੇਂ ਕੋਈ ਪ੍ਰੋਬਲਮ ਹੈ, ਭਾਵੇਂ ਸਕਿਨ ਦੀ ਇਨਫੈਕਸ਼ਨ ਹੈ, ਭਾਵੇਂ ਪੇਟ ਦੀ ਦਰਦ ਹੈ ਜਾਂ ਕੁਝ ਵੀ ਸਿਰ ਦਰਦ ਹੈ ਜਾਂ ਹਾਈਪਰਟੈਂਸ਼ਨ ਹੈ ਜਾਂ ਡਾਇਬਟੀਜ਼ ਹੈ, ਕੁਝ ਵੀ ਹੈ, ਉਹ ਸਾਰਾ ਟ੍ਰੀਟਮੈਂਟ ਆਪਾਂ ਉੱਥੋਂ ਟੈਲੀਮੈਡੀਸਿਨ ਰਾਹੀਂ ਕਰ ਦੇਣਾ।
ਹੈਲਪਲਾਈਨ ਨੰਬਰ ਰਿਪੀਟ ਕਰ।
ਜ਼ੀਰੋ ਇੱਕ ਇੱਕ ਵਾਲਾ ਸਟਾਰਟ ਹੋਏਗਾ, ਉਹ ਅੱਜ ਸ਼ਾਮ ਤੱਕ ਸਰਕੂਲੇਟ ਹੋ ਜਾਏਗਾ।
ਇਹ ਤੁਸੀਂ ਸੁਣਿਆ, ਇਹ ਸਨ ਏਮਸ ਤੋਂ ਡਾਕਟਰ ਜਿਹੜਿਆਂ ਨੇ ਪੂਰੀ ਟੀਮ ਜਿਹੜੀ ਹੈ ਇਹ ਫਲੱਡ ਅਫੈਕਟਡ ਏਰੀਆਜ਼ ਦੇ ਵਿੱਚ ਪਹੁੰਚੀ ਹੋਈ ਆ ਔਰ ਉਹਨਾਂ ਦੱਸਿਆ ਕਿ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੀ ਹੈ ਅਸੀਂ ਸਰਵਿਸਿਜ਼ ਦੇ ਕੇ ਹੁਣ ਅਸੀਂ ਜੋ ਹੈ ਉਹ ਅੱਜ ਗੁਰਦਾਸਪੁਰ ਵਿੱਚ ਗਏ ਆ ਔਰ ਇਸੇ ਤਰ੍ਹਾਂ ਹੀ ਬਾਕੀ ਜਿਹੜੀਆਂ ਅ, ਜਗ੍ਹਾ ਦੇ ਉੱਤੇ ਪਹੁੰਚਾਂਗੇ। ਔਰ ਨਾਲ ਹੀ ਉਹਨਾਂ ਨੇ ਕਈ ਤਰ੍ਹਾਂ ਦੇ ਜਿਹੜੀਆਂ ਨੇ ਪ੍ਰੀਕਾਸ਼ਨਸ ਲੈਣ ਵਾਸਤੇ ਵੀ ਕਿਹਾ ਹੈ ਔਰ ਨਾਲ ਜਿਹੜੀ ਵੱਡੀ ਗੱਲ ਉਹਨਾਂ ਨੇ ਕਹੀ ਹੈ ਕਿ ਇੱਕ ਹੈਲਪਲਾਈਨ ਜਿਹੜੀ ਹੈ ਏਮਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਔਰ ਉਹ ਹੁਣੇ ਅ, ਅੱਜ ਤੋਂ ਜੋ ਹੈ ਉਹ ਇੰਪਲੀਮੈਂਟ ਹੋ ਜਾਵੇਗੀ ਔਰ ਉਸ ਤੋਂ ਬਾਅਦ ਲੋਕ ਜਿਹੜੇ ਨੇ ਉਹਦੇ ਨਾਲ ਸੰਪਰਕ ਕਰਕੇ ਵੀ ਆਪਣਾ ਜੋ ਹੈ ਇਲਾਜ ਕਰਵਾ ਸਕਣਗੇ। ਬਿਮਾਰੀ ਜਿਹੜੀ ਹੈ ਉਹ ਦੱਸ ਕੇ ਜਾਂ ਉਹਨਾਂ ਨੂੰ ਜਿਹੜੀ ਹੈ ਪ੍ਰਸਕ੍ਰਿਪਸ਼ਨ ਜਿਹੜੀ ਹੈ ਉਹ ਹੈਲਪਲਾਈਨ ਰਾਹੀਂ ਵੀ ਮੁਹੱਈਆ ਕਰਵਾ ਦਿੱਤੀ ਜਾਵੇਗੀ। ਔਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਅ, ਲ- ਮਰੀਜ਼ਾਂ ਦਾ ਜੋ ਹੈ ਇਲਾਜ ਕੀਤਾ ਜਾ ਰਿਹਾ ਹੈ ਇਹਨਾਂ ਏਮਸ ਦੀ ਟੀਮ ਵੱਲੋਂ ਔਰ ਅ, ਇਹ ਇੱਕ ਵੱਡੀ ਜਿਹੜੀ ਸੁਵਿਧਾ ਏਮਸ ਵੱਲੋਂ ਜੋ ਹੈ ਇੱਥੇ ਪ੍ਰੋਵਾਈਡ ਕੀਤੀ ਗਈ ਹੈ। ਔਰ ਅ, ਪੰਜਾਬੀ ਗਾਇਕ ਜਸਬੀਰ ਜੱਸੀ ਜਿਹੜੇ ਆ ਉਹਨਾਂ ਵੱਲੋਂ ਸੰਪਰਕ ਕਰਕੇ ਇਸ ਟੀਮ ਨੂੰ ਜੋ ਹੈ ਉਹ ਗੁਰਦਾਸਪੁਰ ਦੇ ਝਬਕਰਾ ਦੇ ਵਿੱਚ ਲਿਆ ਕੇ ਮੈਡੀਕਲ ਕੈਂਪ ਦੇ ਵਿੱਚ ਇੱਥੇ ਲਿਆਂਦਾ ਗਿਆ ਹੈ ਤਾਂ ਜੋ ਕਿ ਇਹਨਾਂ ਲੋਕਾਂ ਦਾ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਹੈ ਉਹਨਾਂ ਦਾ ਜੋ ਹੈ ਉਹ ਇਲਾਜ ਹੋ ਸਕੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, ਗੁਰਦਾਸਪੁਰ।